ਧਨਵੇਂ ਸਿੱਖ ਕਹੋ, jatt ਨਾ ਕਹੋ।
ਹਾਂ, ਇਹ ਠੀਕ ਹੈ।
ਔਰ ਗੁਰੂ ਰਵਿਦਾਸ ਜੀ ਦੇ ਬੇਟਿਆਂ ਨੂੰ ਇਹ ਰਵਿਦਾਸੀਆ ਸਿੱਖ ਕਹਿੰਦੇ ਆ। ਧੰਨੇ jatt ਜੀ ਮਹਾਰਾਜ ਦੇ ਬੇਟਿਆਂ ਨੂੰ ਅਸੀਂ ਧਨਵੇਂ ਸਿੱਖ ਕਹਾਂਗੇ, ਔਰ ਉਹ ਧਨਵੇਂ ਸਿੱਖ ਸੀਗੇ।
ਹਾਂ, ਠੀਕ। ਇਹ ਤਾਂ ਹੈ।
ਔਰ ਜਿਹੜੇ ਹੈ ਖੱਤਰੀ, ਉਹ ਜਾਤ ਪਾਤ ਨੂੰ ਮੰਨਦੇ ਆ, ਉਹ ਮਨੂ ਦੇ ਸਿੱਖ ਆ, ਗੁਰਸਿੱਖ ਨਹੀਂ ਹੈਗੇ ਇਹ ਲੋਕ।
ਹਾਂ।
ਜਿਹੜਾ ਆਪਣੇ ਆਪ ਨੂੰ ਗੁਰਸਿੱਖ ਕਹਾਉਂਦਾ ਆ, ਉਹੀ ਗੁਰਸਿੱਖ ਆ। ਬਾਕੀ jatt ਕਹਾਉਂਦਾ, ਉਹ jatt ਸਿੱਖ, ਧਨਵਾ ਸਿੱਖ ਆ। ਜਿਹੜਾ ਰਵਿਦਾਸੀਆ ਆਪਣੇ ਨੂੰ ਕਹਾਉਂਦਾ, ਉਹ ਰਵਿਦਾਸ ਜੀ ਦਾ ਸਿੱਖ ਵੀ ਨਹੀਂ ਹੈਗਾ, ਉਹ ਕਿਸੇ ਦਾ ਵੀ ਨਹੀਂ ਸਿੱਖ। ਔਰ ਜਿਹੜਾ ਆਪਣੇ ਆਪ ਨੂੰ ਜਾਤ ਪਾਤ ਲਾਉਂਦਾ, ਉਹ ਹੈਗਾ ਆ ਮਨੂਆ ਸਿੱਖ।
ਮਨੁਏ ਸਿੱਖ।
ਜਿੰਨੇ ਵੀ ਖੱਤਰੀ ਆ, ਉਹ ਸਾਰੇ ਹੀ ਮਨੂਆ ਸਿੱਖ ਆ 100% ਹੀ, ਕਿਉਂਕਿ ਉਹਨਾਂ ਨੇ ਮਨੂ ਨੂੰ ਬਾਦ ਨੂੰ ਮੰਨਿਆ, ਨਾ ਕਿ ਗੁਰਸਿੱਖ ਨੂੰ, ਗੁਰਸਿੱਖਵਾਦ ਨੂੰ, ਸਿੱਖੀਜ਼ਮ ਨੂੰ ਮੰਨਿਆ।
ਹਾਂ।
ਅੱਛਾ, ਬਾਬਾ ਦੀਪ singh ਜੀ ਦੀ ਤੁਸੀਂ ਸਟੋਰੀ ਦੱਸ ਰਹੇ।
ਬਾਬਾ ਦੀਪ singh ਆਪਣੇ ਮਜ਼੍ਹਬੀ ਸਿੱਖ, ਜਿਹਨਾਂ ਨੂੰ ਕਹਿੰਦੇ ਮਜ਼੍ਹਬੀ ਸਿੱਖ, ਪਰ ਉਹ ਗੁਰਸਿੱਖ ਸੀਗੇ ਉਹਨਾਂ ਨੇ।
ਹੂੰ ਹੂੰ।
ਔਰ ਰਣਜੀਤ singh, ਮਹਾਰਾਜਾ ਰਣਜੀਤ singh ਸਾਹਸੀ, ਔਰ ਬਾਬਾ ਵੀਰ singh ਮਜ਼੍ਹਬੀ ਸਿੱਖ, ਹਰੀ singh ਨਲੂਆ ਮਜ਼੍ਹਬੀ ਸਿੱਖ, ਔਰ ਬਹੁਤ ਵੱਡੇ ਵੱਡੇ ਜਾਣੀ ਕਸ਼ਮੀਰਾ singh, ਬਾਬਾ ਕਸ਼ਮੀਰਾ singh, ਬਾਬਾ ਵੀਰ singh, ਇਹ ਸਾਰੇ, ਬਾਬਾ ਸੰਤਾ singh, ਦਲਿਤ ਸਿੱਖ।
ਦੇਖ ਲਓ। ਹਾਂ ਹਾਂ।
ਆਪਾਂ ਨੂੰ ਜਿੰਨੇ ਵੀ ਦਲਿਤ, ਜਿੰਨੇ ਵੀ ਸਿੱਖ ਉਸ ਵੇਲੇ ਹੋਏ ਆ, ਮਹਾਪੁਰਸ਼, ਮਹਾਪੁਰਸ਼ਾਂ ਦੇ ਮਹਾਪੁਰਸ਼ ਜਿਹੜੇ ਹੋਏ, ਸਾਰੇ ਦਲਿਤ ਸਿੱਖ ਹੋਏ।
ਹਾਂ।
ਆਪਾਂ ਨੇ ਗੁਰੂਆਂ ਦੇ ਨਾਲ, ਗੁਰੂਆਂ ਨੂੰ ਉਹਨਾਂ ਸਿੱਖਾਂ ਨੇ ਗੁਰੂਆਂ ਲਈ ਜਾਨਾਂ ਦਿੱਤੀਆਂ, ਕਿਉਂਕਿ ਬਾਕੀ ਲੋਕ ਜਿਹੜੇ ਹੈਗੇ ਆ, ਉਹ ਉਦੋਂ ਆਪਣੀਆਂ ਜ਼ਮੀਨਾਂ ਨੂੰ ਹਥਿਆਉਣ ਦੇ ਉੱਤੇ ਜਦੋਂ ਜ਼ੋਰ ਲਾਇਆ ਹੋਇਆ ਸੀਗਾ, ਤੇ ਗੁਰੂ ਦੇ ਜਿਹੜੇ ਅਸਲੀ ਦਲਿਤ ਸਿੱਖ ਸੀ, ਉਹਨਾਂ ਨੇ ਆਪਣੇ ਘਰ-ਬਾਰ ਵੀ ਛੱਡ ਕੇ ਕੁਰਬਾਨੀਆਂ ਕਰਕੇ ਜੰਗਲਾਂ ਦੇ ਵਿੱਚ ਰਹੇ, ਤੇ ਉਸ ਲਹਿਰ ਨੂੰ ਉਹਨਾਂ ਦਾ ਨਾਂ ਜਿਹੜਾ ਹੈਗਾ ਆ, ਉਹ ਬਾਬਾ ਦਿੱਤ singh ਜੀ ਮਹਾਰਾਜ, ਜਿਹੜਾ ਕਿ ਸਿੱਖ ਧਰਮ ਦਾ ਸਭ ਤੋਂ ਵੱਡਾ ਪ੍ਰਚਾਰਕ ਹੋਇਆ ਆ, ਸਕਾਲਰ ਔਰ ਪ੍ਰਚਾਰਕ, ਜਿਹਨੇ ਸਿੱਖ ਧਰਮ ਨੂੰ ਨਵੀਂ ਜ਼ਿੰਦਗੀ ਦਿੱਤੀ ਆ, ਉਹ ਬਾਬਾ ਦਿੱਤ singh ਜੀ।
ਕੁਰਬਾਨੀਆਂ ਦਿੱਤੀਆਂ। ਸਕੋਲਰ। ਯੈਸ।
ਉਹਦੀਆਂ ਕਿਤਾਬਾਂ ਬਹੁਤੇ ਜਿਹੜੇ ਮਨੂਵਾਦੀ ਸਿੱਖ ਆ ਨਹੀਂ ਪਾੜੀਆਂ ਔਰ ਅੱਗ ਲਾਤੀ, ਔਰ ਉਹਨਾਂ ਦਾ ਨਾਂ ਕਿਤੇ ਮਿਟਾਤਾ।
ਹਾਂ। ਤਾਂ ਉਹਨਾਂ ਦੇ ਵੀ। ਯੈਸ।
ਬਾਬਾ ਜੀਵਨ singh ਜੀ ਜਿਹੜੇ, ਕਿਉਂਕਿ ਉਹ ਦਲਿਤ ਸਿੱਖ ਸੀ, ਉਹਨਾਂ ਦਾ ਨਾਂ ਕਿਤੇ ਨਹੀਂ ਆਉਂਦਾ। ਬਾਬਾ ਸੰਤਾ singh ਜੀ, ਜਿਹਨੇ ਆਪਣਾ ਪਰਿਵਾਰ ਚਮਕੌਰ ਸਾਹਿਬ ਦੇ ਵਿੱਚ 7 ਆਦਮੀ, ਆਪਣੀ ਔਰਤਾਂ, ਬਾਬਾ ਸੰਤਾ singh ਜੀ ਨੇ ਆਪਣੀ ਔਰਤ ਬੱਚੇ ਸਾਰੇ ਨਿਸ਼ਾਵਰ ਕਰਤੇ ਗੁਰੂ ਗੋਬਿੰਦ singh, ਉਹਨਾਂ ਦਾ ਕਿਤੇ ਨਾਂ ਨਹੀਂ। ਔਰ ਜਿਹੜੇ 40 ਮੁਕਤੇ ਆ, ਜਿਹੜੇ ਗੁਰੂ ਗੋਬਿੰਦ singh ਜੀ ਨੂੰ ਛੱਡ ਕੇ ਗਏ, ਬੇਦਾਵਾ ਦੇ ਕੇ ਗਏ, ਔਰ ਜਦੋਂ ਗਏ ਰਸਤੇ ਦੇ ਵਿੱਚ ਫੜੇ ਗਏ, ਮਾਰ ਦਿੱਤੇ ਗਏ,
ਬਦਾਵਾ ਦੇ ਕੇ। ਹਾਂ।
ਮਾਰ ਦਿੱਤੇ ਗਏ, ਉਹਨਾਂ ਦੇ ਨਾਂ ਦੇ ਉੱਤੇ ਮੁਫਤ, ਉਹਨਾਂ ਨੂੰ ਮੁਕਤਸਰ ਕਹਿ ਦਿੱਤਾ ਹੈ, ਮੁਕਤੇ ਬਣ ਗਿਆ ਉਹ। ਪਰ ਜਿਹੜੇ ਉਹਨੇ ਗੁਰੂ ਸਾਹਿਬ ਦੇ ਲਈ ਆਪਣੀ ਕੁਰਬਾਨੀਆਂ ਦਿੱਤੀਆਂ, ਕਿਉਂਕਿ ਉਹ ਦਲਿਤ ਸੀ, ਉਹਨਾਂ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਗਿਆਨੀ ਦਿੱਤ singh ਦੇ ਆਪਣੇ ਜਿਹੜੇ।
ਔਰ ਜਿਹੜੇ ਰਜਵਾੜੇ ਸਿੱਖ ਧਰਮ ਨੂੰ ਮੰਨਣ ਲੱਗ ਪਏ, ਉਹਨਾਂ ਨੇ ਜ਼ਮੀਨਾਂ ਹਥਿਆਈਆਂ ਔਰ ਆਪਣੇ ਗੁਰੂਆਂ ਨੂੰ ਕਿਹਾ, ਗੁਰੂਆਂ ਨੇ ਵਰ ਸਾਨੂੰ ਦਿੱਤੇ, ਇਸ ਗੁਰੂ ਨੇ ਸਾਨੂੰ ਵਰ ਦਿੱਤਾ, ਫਲਾਣੇ ਗੁਰੂ ਨੇ ਸਾਨੂੰ। ਗੁਰੂ ਕਦੀ ਵੀ ਕਿਸੇ ਨੂੰ ਵਰ ਨਹੀਂ ਦਿੱਤਾ।
ਹਾਂ,
ਉਹਨਾਂ ਦੀ ਸਾਰਾ ਜੀਵਨ ਹੀ ਵਰਦਾਨ ਸੀਗਾ, ਸਾਡੇ ਲਈ ਕੁਰਬਾਨ ਸੀਗਾ।
ਬਿਲਕੁਲ ਬਿਲਕੁਲ।
ਉਹਨਾਂ ਨੇ ਇੱਕ ਆਦਮੀ ਨੂੰ ਜਾਂ ਉਹ ਇੱਦਾਂ ਦੇ ਵਰਦਾਨ ਦੇਣ ਦੇ ਵਿੱਚ ਗੁਰੂਆਂ ਦਾ ਕੋਈ, ਗੁਰੂ ਆਪ ਹੀ ਇੱਕ ਵੱਡੀ ਸ਼ਕਤੀ ਸੀ। ਮਹਾਰਾਜ ਗੁਰੂ ਇੱਕ ਰੂਪ ਸੀਗੇ ਭਗਵਾਨ ਵਾਹਿਗੁਰੂ ਦਾ, ਜਿਹੜਾ ਕਿਸੇ ਦਾ ਵੀ ਉਹਨਾਂ ਨੂੰ ਤੁਸੀਂ ਛੋਟਾ ਜਿਹਾ ਬਣਾ ਰਹੇ ਆ। ਤੇ ਇਸ ਕਰਕੇ ਤੁਸੀਂ ਗੁਰੂਆਂ ਨੂੰ ਮੰਨਣਾ ਆ ਤਾਂ ਗੁਰੂਆਂ ਨੂੰ ਮੰਨੋ ਬਸ। ਗੁਰੂਆਂ ਨੇ ਜੋ ਕਿਹਾ ਹੈ ਉਹਦੇ ਵਿੱਚ ਜਿਨ੍ਹਾਂ ਨੂੰ ਇਹ ਭਗਤ ਕਹਿ ਰਹੇ ਆ, ਉਹਨਾਂ ਨੂੰ ਉਹਨਾਂ ਨੇ ਗੁਰੂਆਂ ਨੇ ਰਵਿਦਾਸ ਜੀ ਮਹਾਰਾਜ ਨੂੰ ਭਗਵਾਨ ਕਿਹਾ ਹੈ,
ਬਿਲਕੁਲ ਬਿਲਕੁਲ।
ਉਹਨਾਂ ਨੇ ਠਾਕੁਰ ਕਿਹਾ ਆ।
ਹੂੰ।
ਔਰ ਉਹਨਾਂ ਨੇ ਕੇਵਲ ਭਗਤ ਹੀ ਨਹੀਂ ਕਿਹਾ, ਉਹਨਾਂ ਨੇ ਚਮਾਰ ਦਾ ਬੇਟਾ, ਤਾਂ ਕਿ ਇਹ ਇਹਨਾਂ ਨੂੰ ਮੈਂ ਮਨੂਵਾਦੀਆਂ ਨੂੰ ਇੱਕ ਚੈਲੰਜ ਸੀਗਾ ਉਹਨਾਂ ਨੂੰ ਚਮਾਰ ਕਹਿ ਕੇ, ਔਰ ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਨੇ ਠਾਕੁਰ ਵੀ ਕਿਹਾ ਆ।
ਬਿਲਕੁਲ।
ਰਵਿਦਾਸ ਜੀ ਮਾ ਭਗਤ ਵੀ ਕਿਹਾ ਔਰ ਠਾਕੁਰ ਵੀ ਕਿਹਾ ਆ। ਗੁਰੂਆਂ ਨੂੰ ਜਾਣਨਾ ਬੜਾ ਮੁਸ਼ਕਿਲ ਹੈ, ਆਮ ਆਦਮੀ ਨਹੀਂ ਜਾਣ ਸਕਦਾ।
ਹਾਂ ਹਾਂ।
ਇਹਦੇ ਉੱਤੇ ਉਹਨਾਂ ਨੇ ਗੁਰੂ ਰਵਿਦਾਸ ਜੀ ਮਹਾਰਾਜ ਨੂੰ ਚਮਾਰ ਕਿਉਂ ਲਿਖਿਆ, ਕਿਉਂ ਉਹਨਾਂ ਨੇ ਭਗਤ ਲਿਖਿਆ, ਕਿਉਂ ਉਹਨਾਂ ਨੇ ਉਹਨਾਂ ਨੂੰ ਭਗਵਾਨ ਲਿਆ, ਠਾਕੁਰ ਕਿਹਾ, ਇਹ ਜਿਹੜੀ ਹੈਗੀ ਆਮ ਆਦਮੀਆਂ ਨੂੰ ਨਹੀਂ ਪਤਾ, ਆਪਣੇ ਲੋਕਾਂ ਨੂੰ, ਆਪਾਂ ਅਗਿਆਨੀ ਲੋਕ ਆ।
ਹਾਂ, ਉਹ ਲੋਕਾਂ ਨੂੰ ਸਹੀ ਉਹਨਾਂ ਦੀ ਜਿਹੜੀ ਬਾਣੀ ਉਹਦਾ ਮਤਲਬ ਨਹੀਂ ਸਮਝਾਇਆ ਜਾਂਦਾ।
ਔਰ ਇਹ ਵੀ ਵਿਚਾਰ ਵਟਾਂਦਰਾ ਆਪਾਂ ਕਰਾਂਗੇ ਰਸਤੇ। ਬਸ ਆਪਣੀ ਇਹ ਆ ਕਿ ਆਪਾਂ ਹੀਰੇ ਆ, ਹੀਰੇ ਹੀਰੇ, ਪਰ ਉਹਦੇ ਵਿੱਚ ਧਾਗਾ ਨਹੀਂ, ਇਸ ਕਰਕੇ ਆਪਾਂ ਹਾਰ ਨਹੀਂ ਬਣ ਪਏ,
ਆਹ, ਬਿਖਰੇ ਪਏ।
ਬਿਖਰੇ ਪਏ ਆ। ਜਦੋਂ ਤੱਕ ਆਪਾਂ ਇਕੱਠੇ ਨਹੀਂ ਹੁੰਦੇ, ਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਨੂੰ ਇਹ ਬਾਲਮੀਕੀ ਕਹਿੰਦੇ ਆ ਜਾਂ ਮਾਝੀ ਕਹਿੰਦੇ, ਉਹ ਆਪਣੇ ਹੀ ਭਰਾ ਆ, ਇੱਕੋ ਹੀ ਆ।
ਹੂੰ।
ਆਪਾਂ ਨੂੰ ਇਹ ਬਾਹਮਣਵਾਦ ਨੇ, ਮਨੂਵਾਦ ਨੇ ਇੱਕ ਅਲੱਗ-ਅਲੱਗ ਕਰਦੇ ਆ।
ਅਲੱਗ ਅਲੱਗ ਕੀਤਾ।
ਉਹਨਾਂ ਦਾ ਇਹ ਨਿਸ਼ਾਨਾ ਹੈ ਇਹਨਾਂ ਨੂੰ ਅਲੱਗ-ਅਲੱਗ ਕਰਨਾ। ਉਹ ਆਪਾਂ ਹੀ ਇੱਕੋ ਹੀ ਆ, ਆਪਣੀ ਕੌਮ ਇੱਕੋ ਹੀ ਆ, ਹਮੇਸ਼ਾ ਤੋਂ, ਸਦੀਆਂ ਤੋਂ, ਲੱਖਾਂ ਹੀ ਸਾਲਾਂ ਤੋਂ, ਜਿੰਨੇ ਵੀ ਜਦ ਤੋਂ ਮਾਨਵਤਾ ਦਾ ਜਨਮ ਹੋਇਆ, ਅਸੀਂ ਬਸ ਸੇਵਾ ਹੀ ਕਰਦੇ ਰਹੇ ਹਾਂ। ਸਾਡੀ ਪਿਛਲੇ 4-5 ਹਜ਼ਾਰ ਸਾਲ ਤੋਂ ਖੂਨ ਸਾਡਾ ਜਿਹੜਾ ਦੇਸ਼ ਹਿੰਦੁਸਤਾਨ ਲਈ ਜਿਹੜਾ ਖੂਨ ਜਿਹੜਾ ਬਹਾਇਆ, ਉਹ ਆਪਾਂ ਹੀ ਲੋਕਾਂ ਨੇ ਬਹਾਇਆ।
ਹਾਂ।
ਬਾਕੀਆਂ ਨੇ ਤਾਂ ਮੰਦਰਾਂ ਦੇ ਵਿੱਚ ਬੈਠ ਕੇ ਲੁੱਟਿਆ, ਰਾਜ ਤਿਲਕ ਰਾਜ ਰਾਜੇ ਬਣ ਕੇ ਲੁੱਟਿਆ ਔਰ ਤੱਕੜੀ ਦੇ ਜ਼ੋਰ ਦੇ ਉੱਤੇ ਲਿਖਿਆ ਦੁਕਾਨਾਂ ਤੇ ਜਾਣੀ ਸਾਨੂੰ ਲੁੱਟਿਆ। ਔਰ ਅਸੀਂ ਆਪਣੀ ਕੁਰਬਾਨੀਆਂ ਦੇ ਨਾਲ ਇਸ ਦੇਸ਼ ਨੂੰ ਵੱਡਾ ਬਣਾਇਆ, ਫਲੋਰਿਸ਼ ਕੀਤਾ।
ਬਿਲਕੁਲ।